ਜ਼ਿਲ੍ਹਾ ਮੋਹਾਲੀ ਦਾ ਕਸਬਾ ਨਵਾਂ ਗਰਾਉਂ, ਜੋ ਕਿ ਵਿਧਾਨ ਸਭਾ ਹਲਕਾ ਖਰੜ ਅਧੀਨ ਪੈਂਦਾ ਹੈ, ਜਿੱਥੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੜਕਾਂ ਦੇ ਮਾੜੇ ਹਾਲ ਨੇ, ਥਾਂ ਥਾਂ ਗੰਦਾ ਪਾਣੀ ਖੜ੍ਹਾ ਹੈ, ਕੂੜੇ ਢੇਰ ਲੱਗੇ ਹੋਏ ਹਨ, ਲੋਕਾਂ ਨੂੰ ਪੀਣ ਲਈ ਪਾਣੀ ਨਹੀਂ ਮਿਲ ਰਿਹਾ ਤੇ ਹੋਰ ਵਿਕਾਸ ਦੇ ਕੰਮ ਸਿਰਫ ਨਾਮਾਤਰ ਹੀ ਹਨ, ਜਿਸ ਨੂੰ ਲੈ ਕੇ ਪੰਜਾਬ ਦੇ ਸਾਬਕਾ ਕੈਬਨਿਟ ਕਾਂਗਰਸੀ ਮੰਤਰੀ ਜਗਮੋਹਨ ਸਿੰਘ ਕੰਗ ਵੱਲੋਂ ਆਪਣੇ ਬੇਟੇ ਬੰਨੀ ਕੰਗ ਨਾਲ ਧਰਨਾ ਲਾਇਆ ਗਿਆ। ਉੱਥੇ ਕਾਫੀ ਲੋਕ ਉਹਨਾਂ ਦੇ ਨਾਲ ਸਨ। ਪੰਜਾਬ ਸਰਕਾਰ ਨੂੰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ, ਕੀ ਕਹਿ ਰਹੇ ਨੇ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਅਤੇ ਬੰਨੀ ਕੰਗ। ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਬਠਲਾ, ਨਵਾਂ ਗਰਾਉਂ, ਜ਼ਿਲ੍ਹਾ ਮੋਹਾਲੀ, ਵਿਧਾਨ ਸਭਾ ਹਲਕਾ ਖਰੜ।
ਲੈਟਰਿਨ ਦਾ ਪਾਣੀ ਵੀ ਖੜਦੇ ਆ, ਬੁਰਾ ਹੋ ਗਿਆ, ਬੁਰਾ ਹਾਲ ਹੋ ਗਿਆ। ਲੇਕਿਨ ਸਾਡੀ ਸਰਕਾਰ ਕੱਲ੍ਹ ਨੂੰ ਦੇਖੋ, ਉਹ ਸਾਡੇ ਕੋਲ ਆਏ ਤੇ ਅਸੀਂ ਉਹਨਾਂ ਦੀ ਸਮੱਸਿਆ। ਗਲੀ ਨਾਲੀਆਂ ਮੁਰਦਾਬਾਦ, ਐਸਟੀਪੀ ਮੁਰਦਾਬਾਦ, ਪੰਜਾਬ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਕਿੰਨੀ ਮਾੜੀ ਗੱਲ ਹੈਗੀ ਹੈ, ਇੱਥੇ ਲਗਾਇਆ ਜਾਂਦਾ, ਇਹ ਸਮੱਸਿਆ ਹੱਲ ਕਰਨ ਤੋਂ ਉੱਪਰੋਂ ਇਨਸਾਨ ਤੇ ਬਹਿਣਾ ਹੀ ਨਹੀਂ।
ਨਗਰ ਕੌਂਸਲ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੇ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ!
ਸਾਰਿਆਂ ਨੂੰ ਕਿ ਭਾਈ ਆਪਾਂ ਇਕੱਠੇ ਹੋ ਕੇ ਰਹਿਣਾ, ਤਾਂ ਹੀ ਇਹਨਾਂ ਲੋਕਾਂ
ਰੱਬ ਬਖਸ਼ੇ, ਕਿਉਂਕਿ ਮੇਰੇ ਈਓ ਸਾਹਿਬ ਨੂੰ
यहाँ पे धरना लाया गया है और सारे बहन और भाई।
ਮੁਰਦਾਬਾਦ! ਨਗਰ ਕੌਂਸਲ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਨਗਰ ਕੌਂਸਲ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ
ਇਹ ਰੋਜ਼
ਕਾਂਗਰਸ ਪਾਰਟੀ ਵੱਲੋਂ ਪੰਜਾਬ ਸਰਕਾਰ ਦੀ ਤੇ ਮਿਊਨਿਸਪਲ ਕਮੇਟੀ ਨਵਾਂ ਗਾਉਂ ਦੀ ਮੁਰਦਾਬਾਦ, ਮੁਰਦਾਬਾਦ ਹੋ ਰਹੀ ਹੈ। ਜਦੋਂ ਅੰਨ੍ਹੀ ਬੋਲੀ ਫੂਲ ਹੋ ਕੇ ਰਸਮੀ ਤੌਰ ਤੇ ਸਾਥੀਆਂ ਨੇ ਕਿਹਾ, ਮੁਲਾਜ਼ਮ ਬਹੁਤ ਹੈ ਇਸ ਇਲਾਕੇ 'ਚ, ਜ਼ਿਆਦਾ ਇਕੱਠ ਹੋ ਜਾਊਗਾ। ਜਿਹੜੇ ਕੰਮ ਵਾਸਤੇ ਮੈਂ ਗਿਆ ਸੀ, ਜਿੱਤ ਮੇਰੀ ਪ੍ਰਾਪਤ ਹੋਈ ਬਹੁਤ ਵੱਡੀ। तो एक मौका दे दो, ये कर देंगे, वो कर देंगे। ਆ ਦੇ ਕੇ ਮੌਕਾ ਅੱਜ ਜਾਣ ਨੂੰ ਸਿਆਪਾ ਕਰ ਰਹੇ ਹੈ ਕੇਜਰੀਵਾਲ ਦੀ, ਭਗਵੰਤ ਮਾਨ ਦੀ ਤੇ ਬੀਬੀ ਅਨਮੋਲ ਮਾਨ ਦੀ ਵੀ ਨਾਲ, ਖਾਸ ਤੌਰ ਤੇ ਹਾਂ ਮੇਰੀ ਬੇਟੀਆਂ ਵਰਗੀ ਹੋ। ਗੈਂਗਸਟਰਵਾਦ, ਨਸ਼ਾ ਸ਼ਰੇਆਮ ਵਿਕ ਰਿਹਾ।
9 ਦਸੰਬਰ 2006 ਨੂੰ ਜਗਮੋਹਨ ਸਿੰਘ ਕੰਗ ਦਾਸ ਨੇ ਉਦਘਾਟਨ ਕੀਤਾ ਦਫ਼ਤਰ ਦਾ ਕਮੇਟੀ ਦਾ। ਨਾਲ ਮੇਰੇ ਕੌਣ ਸੀ? ਧਿਆਨ ਨਾਲੀਆਂ, ਸੀਵਰੇਜ ਦਾ ਪ੍ਰਬੰਧ ਕਰੋ। ਮੰਗ ਅਸਤੀਫਾ ਮੰਗਦਾ ਹੈ, ਜਾਂ ਨਵੇਂ ਗਾਉਂ ਸ਼ਹਿਰ ਨੂੰ ਇਤਿਹਾਸ ਬਦਲੋ, ਨਰਕ ਤੋਂ ਕੱਢੋ, ਲੋਕ ਨਰਕ ਰਹਿਣੇ ਹੈ, ਇਹਦਾ ਅਸਤੀਫਾ ਦਿਓ। ਇੰਨੀਆਂ ਬੇਨਤੀ ਕਰਦਾ ਹੋਇਆ ਸਮਾਂ ਜਾਚਕ, ਬਹੁਤ ਬਹੁਤ ਧੰਨਵਾਦ, ਮੈਂ ਨਾ ਲਾਉਂਗਾ। ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮਿਊਨਿਸਪਲ ਕਮੇਟੀ ਹਾਏ ਹਾਏ! ਸਾਡੀ ਐਮਐਲਏ ਹਾਏ ਹਾਏ! ਸਾਡੀ ਐਮਐਲਏ ਹਾਏ ਹਾਏ! ਬੰਦ ਕਰੋ, ਬੰਦ ਕਰੋ! ਭ੍ਰਿਸ਼ਟਾਚਾਰ ਬੰਦ ਕਰੋ, ਬੰਦ ਕਰੋ! ਸਾਡੀ ਐਮਐਲਏ ਮੁਰਦਾਬਾਦ! ਸਾਡੀ ਐਮਐਲਏ ਮੁਰਦਾਬਾਦ! ਮਿਊਨਿਸਪਲ ਕਮੇਟੀ ਨਵਾਂ ਗਾਉਂ ਮੁਰਦਾਬਾਦ! ਮਿਊਨਿਸਪਲ ਕਮੇਟੀ ਨਵਾਂ ਗਾਉਂ। ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਭ੍ਰਿਸ਼ਟਾਚਾਰ ਬੰਦ ਕਰੋ, ਬੰਦ ਕਰੋ! ਬੰਦ ਕਰੋ, ਬੰਦ ਕਰੋ! ਕੰਮ ਕਰੋ, ਕੰਮ ਕਰੋ! ਕੰਮ ਕਰੋ, ਕੰਮ ਕਰੋ!